ਹਾਂਜੀ, ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਤੇ। ਤੇ ਵਾਹਿਗੁਰੂ ਦੀ ਕਿਰਪਾ ਨਾਲ ਬਾਈ ਜੀ ਤੁਸੀਂ ਸਾਰੇ ਹੱਸਦੇ ਵਸਦੇ ਰਹੋਗੇ। ਤੇ ਤੁਸੀਂ ਕੈਨੇਡਾ ਦੇ ਪ੍ਰਤੀ ਜਿਹੜੀਆਂ ਬਹੁਤ ਸਾਰੀਆਂ video ਆ ਹਨਾ, ਤੁਸੀਂ ਦੇਖਦੇ ਹੋ ਵੀ ਕੈਨੇਡਾ ਦੇ ਵਿੱਚ ਹਨਾ ਇਸ ਟਾਈਮ ਜਿਵੇਂ ਕਹਿ ਦਈਏ ਜੋਬਾਂ ਦੀ ਵੱਡੇ ਪੱਧਰ ਤੇ ਲੋਸ ਹੈਗੀ ਆ। ਤੇ ਆਪਣਾ ਵਿਸ਼ਾ ਹੈਗਾ ਵੀ ਕੀ ਦੋ ਹਜ਼ਾਰ ਚੌਵੀ ਦੇ ਵਿੱਚ ਕੈਨੇਡਾ ਆਉਣਾ ਜਿਹੜਾ ਉਹ ਵਰਥ it ਹੋਵੇਗਾ ਜਾਂ ਨਹੀਂ ਹੋਵੇਗਾ ਹਨਾ। ਕਿਉਂਕਿ ਹੁਣ ਦੇ ਟਾਈਮ ਦੀ ਜੇ ਗੱਲਬਾਤ ਕਰੀਏ ਬਾਈ ਜੀ, ਕੈਨੇਡਾ ਦੇ ਵਿੱਚ ਕੰਮ ਦੇ ਤੌਰ ਤੇ ਪੂਰੀ ਤਰ੍ਹਾਂ ਮੰਦੀ ਹੈਗੀ ਆ, ਕੋਈ ਸ਼ੱਕ ਨਹੀਂ ਹੈਗਾ। ਪਰ ਤੁਸੀਂ ਕੈਨੇਡਾ ਆ ਸਕਦੇ ਹੋ, ਪਰ ਉਹਦੇ ਲਈ ਵੀ ਹੁਣ ਤੁਹਾਨੂੰ ਜਿਹੜੀ ਉਹ ਪਲੈਨਿੰਗ ਕਰਨੀ ਪਊਗੀ। ਬਹੁਤ ਸਾਰੇ ਬੰਦੇ ਤੁਸੀਂ ਸੋਚਦੇ ਹੋਵੋਗੇ, ਕਹਿੰਦੇ ਹੋਣਗੇ ਯਾਰ ਵੀ ਕੈਨੇਡਾ ਸਹੀ ਨਹੀਂ ਹੈਗਾ, ਕੈਨੇਡਾ ਨਾ ਆਓ। ਪਰ ਜੇ ਤੁਸੀਂ ਇੱਕ ਕਹਿੰਦੇ ਹੁੰਦੇ ਵੀ ਪੂਰੀ ਪਲੈਨਿੰਗ ਨਾਲ ਕੈਨੇਡਾ ਵਾਲੇ ਪਾਸੇ ਨੂੰ ਆ ਜਾਂਦੇ ਤਾਂ ਬਾਈ ਜੀ ਕੈਨੇਡਾ ਮਾੜਾ ਵੀ ਨਹੀਂ ਹੈਗਾ। ਕਿਉਂਕਿ ਜ਼ਿਆਦਾਤਰ ਹੁਣ ਬਾਈ ਜੀ ਜਿਹੜਾ ਫਿਊਚਰ ਆ ਉਹ ਪਲੱਸ ਟੂ ਵਾਲੇ ਬੰਦਿਆਂ ਵਾਸਤੇ ਥੋੜ੍ਹਾ ਜਿਹਾ ਟੇਢਾ ਹੈਗਾ, ਕੋਈ ਸ਼ੱਕ ਨਹੀਂ। ਤੁਸੀਂ ਥੋੜ੍ਹੀ ਜਿਹੀ ਪੜ੍ਹਾਈ ਹਾਈ ਕਰਕੇ ਆ ਜਾਓ, ਗ੍ਰੈਜੂਏਸ਼ਨ ਕਰਕੇ ਆ ਜਾਓ, ਪੋਸਟ ਗ੍ਰੈਜੂਏਸ਼ਨ ਦੇ ਵਿੱਚ ਇੱਥੇ ਆ ਕੇ ਤੁਸੀਂ ਕੰਮ ਕਰ ਲਓ ਹੈ ਨਾ, ਜਿਵੇਂ ਮਾਸਟਰ ਡਿਗਰੀ ਦੇ ਵਿੱਚ ਦਾਖਲਾ ਲੈ ਲਓ ਇੱਧਰ ਆ ਕੇ, ਤਾਂ ਮਾਸਟਰ ਡਿਗਰੀ ਦੇ ਵਿੱਚ ਪੀ ਆਰ ਵੀ ਸੌਖੀ ਹੋ ਜਾਂਦੀ ਬਾਈ ਜੀ, ਤੁਹਾਨੂੰ ਕੰਮ ਲੱਭਣਾ ਵੀ ਥੋੜ੍ਹਾ ਜਿਹਾ ਸੌਖਾ ਹੋ ਜਾਂਦਾ। ਕੋਈ ਡਾਊਟ ਨਹੀਂ ਹੈਗਾ ਵੀ ਜੇ ਤੁਸੀਂ ਪਲੱਸ ਟੂ ਆਉਣੇ ਆ, ਪਲੱਸ ਟੂ ਵਾਲਿਆਂ ਲਈ ਬਾਈ ਜੀ ਦੋ ਹਜ਼ਾਰ ਚੌਵੀ ਦੇ ਵਿੱਚ ਕੈਨੇਡਾ ਆਉਣਾ ਕੋਈ ਬਾਹਲੀ ਕੋਈ ਕਹਿੰਦੇ ਵਰਥ it ਵਾਲੀ ਗੱਲ ਨਹੀਂ ਹੋਊਗੀ, ਕਿਉਂਕਿ ਸਕਿੱਲ ਜੋਬਾਂ ਦੇ ਵਿੱਚ ਵੀ ਜਿਹੜੇ ਪੁਆਇੰਟ ਆ ਉਹ ਬਹੁਤ ਹਾਈ ਜਾ ਰਹੇ ਆ ਹੌਲੀ ਹੌਲੀ, ਕਿਉਂਕਿ ਜਦੋਂ ਨੂੰ ਤੁਸੀਂ ਆਓਗੇ ਫਿਊਚਰ ਦੇ ਵਿੱਚ ਜਿਹੜੇ ਪੁਆਇੰਟ ਆ ਉਹ ਪੂਰੇ ਹਾਈ ਹੋ ਜਾਣੇ। ਅੱਜ ਦੇ ਟਾਈਮ ਦੇ ਵਿੱਚ ਇਕੱਲੇ ਪਲੱਸ ਟੂ ਵਾਲਿਆਂ ਲਈ ਪੀ ਆਰ ਇਕੱਲੀ ਹੈਗੀ ਆ ਤਾਂ ਹੈਗੀ ਇਕੱਲੇ ਸਕਿੱਲ ਜੋਬਾਂ ਦੇ ਵਿੱਚ ਰਹਿ ਗਈ, ਨਹੀਂ ਤਾਂ ਅਦਰਵਾਈਜ਼ ਬਾਈ ਜੀ ਸਾਰੀਆਂ ਪ੍ਰੋਵਿੰਸਾਂ ਜਿਵੇਂ ਅਲਬਰਟਾ ਹੋ ਗਈ, ਸਸਕੈਚੁਅਨ ਹੋ ਗਈ, ਲਗਭਗ ਸਾਰੀਆਂ ਪ੍ਰੋਵਿੰਸਾਂ ਬਈ, ਨੋਵਾ ਸਕੋਸ਼ੀਆ ਹੋ ਗਈ, ਸਾਰਿਆਂ ਦੇ ਵਿੱਚ ਬਾਈ ਜੀ ਕੰਮ ਦੇ ਤੌਰ 'ਤੇ ਪਲੱਸ ਟੂ ਵਾਲੇ ਨੂੰ ਬਾਈ ਜੀ ਕੋਈ ਕੋਈ ਸਪੋਰਟ ਨਹੀਂ ਕਰਨਾ ਚਾਹੁੰਦਾ, ਕੋਈ ਕੰਮ ਨਹੀਂ ਦੇਣਾ ਚਾਹੁੰਦਾ ਹੈ ਨਾ। ਅਤੇ ਜੇ ਬਈ ਕੰਮ ਨਾ ਮਿਲਿਆ ਫਿਰ ਪੀ ਆਰ ਵੀ ਨਹੀਂ ਮਿਲਦੀ। ਬਾਕੀ ਸਰਕਾਰ ਵੱਲੋਂ ਵੀ ਸਾਫ਼-ਸਾਫ਼ ਸ਼ਬਦਾਂ ਵਿੱਚ ਕਹਿ ਦਿੱਤਾ ਗਿਆ ਵੀ ਤੁਹਾਡਾ ਜਿਹੜਾ ਵਰਕ ਪਰਮਿਟ ਆ ਉਹ ਐਕਸਟੈਂਸ਼ਨ ਨਹੀਂ ਪਊਗੀ। ਅੱਗੇ ਹੁੰਦਾ ਸੀ ਵੀ ਜੇ ਤਿੰਨ ਸਾਲ ਦਾ ਵਰਕ ਪਰਮਿਟ ਨਹੀਂ ਪੀ ਆਰ ਹੋਏ ਤਿੰਨ ਸਾਲ ਦੇ ਵਿੱਚ ਵਿੱਚ ਤਾਂ ਬੰਦਾ ਜਿਹੜਾ ਆਪਦਾ ਵਰਕ ਪਰਮਿਟ ਦੀ ਉਹ ਐਕਸਟੈਂਸ਼ਨ ਪਾ ਲੈਂਦੇ, ਪਰ ਹੁਣ ਜਿਹੜੀ ਤੁਹਾਡੇ ਵਰਕ ਪਰਮਿਟ ਦੀ ਉਹ ਐਕਸਟੈਂਸ਼ਨ ਨਹੀਂ ਪਊਗੀ, ਜਿਹਦੇ ਕਾਰਨ ਜਿਹੜੀ ਹੋਰ ਟਰਬਲ ਆ ਜਿਹੜੀ ਉਹ ਸਮੱਸਿਆ ਉੱਭਰ ਕੇ ਜਿਹੜੀ ਸਾਹਮਣੇ ਆਉਂਦੀ ਆ। ਬਹੁਤ ਸਾਰੇ ਸਟੂਡੈਂਟ ਓਂਟਾਰੀਓ ਦੇ ਵਿੱਚ, ਜਿਵੇਂ ਵਿਨੀਪੈਗ ਦੇ ਵਿੱਚ, ਅੱਗੇ ਵਿਨੀਪੈਗ ਦੇ ਵਿੱਚ ਪੀ ਆਰ ਹੋ ਜਾਂਦੇ ਸੀਗੇ, ਪਰ ਹੁਣ ਵਿਨੀਪੈਗ ਦੇ ਵਿੱਚ ਵੀ ਧਰਨੇ ਲੱਗੀ ਜਾਂਦੇ ਆ, ਕਿਉਂਕਿ ਬਹੁਤ ਸਾਰੇ ਸਟੂਡੈਂਟ ਮੂਵ ਹੋਏ ਸੀ ਉੱਥੇ ਪੀ ਆਰ ਦੇ ਲਈ, ਅਤੇ ਪਰ ਉੱਥੇ ਜਾ ਕੇ ਜਿਹੜੇ ਸਕੋਰ ਉੱਥੇ ਵੀ ਹਾਈ ਹੋ ਗਏ, ਜਿਹਦੇ ਕਾਰਨ ਉਹ ਹੁਣ ਧਰਨੇ ਧੁਰਨੇ ਲਾਈ ਜਾਂਦੇ ਆ। ਪਰ ਬਾਈ ਜੀ ਵਰਥ it ਹੋਊਗਾ ਤੁਹਾਡੇ ਲਈ ਕੈਨੇਡਾ ਦੋ ਹਜ਼ਾਰ ਚੌਵੀ ਦੇ ਵਿੱਚ ਆਉਣਾ ਵੀ, ਪਰ ਕੋਸ਼ਿਸ਼ ਕਰੋ ਵੀ ਤੁਸੀਂ ਥੋੜ੍ਹਾ ਜਿਹਾ ਪਲੈਨਿੰਗ ਨਾਲ ਆ ਜਾਓ, ਗ੍ਰੈਜੂਏਸ਼ਨ ਕਰਕੇ ਆ ਜਾਓ। ਬਾਕੀ ਇਹੋ ਜਿਹੀ ਕੋਈ ਗੱਲ ਨਹੀਂ ਬਾਈ ਜੀ, ਕਾਮਯਾਬ ਵੀ ਹੋ ਜਾਓਗੇ ਇੱਥੇ, ਪਰ ਟਾਈਮ ਆ ਤੁਹਾਨੂੰ ਜਿਹੜਾ ਉਹ ਦੇਣਾ ਪੈਣਾ। ਸਮੱਸਿਆਵਾਂ ਵੀ ਬਹੁਤ ਆਉਣਗੀਆਂ ਬਾਈ ਜੀ, ਹੱਦੋਂ ਵੱਧ, ਜਿਵੇਂ ਕਹਿ ਦਈਏ ਵੀ ਪੂਰੇ ਹਾਈ ਲੈਵਲ ਦੀਆਂ ਸਮੱਸਿਆਵਾਂ ਤੁਹਾਨੂੰ ਫੇਸ ਕਰਨੀਆਂ ਪੈਣਗੀਆਂ, ਜਿਹੜੀਆਂ ਤੁਸੀਂ ਆਪਦੇ ਮਾਇੰਡ ਦੇ ਵਿੱਚ ਸੋਚੀਆਂ ਵੀ ਨਹੀਂ। ਪਰ ਬਾਈ ਜੀ ਕਹਿੰਦੇ ਹੁੰਦੇ ਵੀ ਹੀਰਾ ਤਾਂ ਅਕਸਰ ਜਦੋਂ ਆਪਾਂ ਉਹਨੂੰ ਤਰਾਸ਼ਦੇ ਹਾਂ, ਕਿੰਨੀਆਂ ਸੱਟਾਂ ਖਾਣ ਤੋਂ ਬਾਅਦ ਹੀ ਹੀਰਾ ਜਿਹੜਾ ਨਿਕਲ ਕੇ ਸਾਹਮਣੇ ਆਉਂਦਾ, ਫੇਰ ਹੀ ਉਹਦਾ ਮੁੱਲ ਪੈਂਦਾ। ਤਰਾਸਿਆ ਜਾਣਾ ਤਾਂ ਬਈ ਫਿਰ ਕਹਿੰਦੇ ਹੁੰਦੇ ਵੀ ਇਹਨਾਂ ਸਮੱਸਿਆਵਾਂ ਦੇ ਵਿੱਚੋਂ ਵੀ ਤੁਹਾਨੂੰ ਨਿਕਲਣਾ ਪਊਗਾ। ਅਤੇ ਕੋਸ਼ਿਸ਼ ਕਰੋ ਬਈ ਵੀ ਇਹਨਾਂ ਸਮੱਸਿਆਵਾਂ ਨੂੰ ਵੀ ਫੇਸ ਕਰਨ ਦੀ, ਆਪਦਾ ਮਾਇੰਡ ਆ ਥੋੜ੍ਹਾ ਜਿਹਾ ਵੱਡਾ ਕਰਕੇ ਆਓ, ਕਿਉਂਕਿ ਆਪਣੇ ਮਾਂ ਪਿਓ ਦੇ ਸਿਰ 'ਤੇ ਆਪਾਂ ਸਾਰਾ ਕੰਮ ਧੰਦੇ ਕੀਤੇ ਹੁੰਦੇ। ਇੱਥੋਂ ਤੱਕ ਕਿ ਆਪਣੀਆਂ ਜਿਹੜੀਆਂ ਫਾਈਲਾਂ ਵੀ ਆਪਣੇ ਮਾਂ ਪਿਓ ਨੇ ਲਾਈਆਂ ਹੁੰਦੀਆਂ, ਆਪਾਂ ਉਹਦੇ ਵਿੱਚ ਵੀ ਕੋਈ ਕਾਗਜ਼ ਪੱਤਰ ਇਕੱਠਾ ਕਰਨ ਦੇ ਵਿੱਚ ਕੋਈ ਆਪਾਂ ਜਿਹੜਾ ਕੋਈ ਜ਼ੋਰ ਅਜ਼ਮਾਇਸ਼ ਨਹੀਂ ਕੀਤੀ ਹੁੰਦੀ, ਪਰ ਬਾਅਦ ਦੇ ਵਿੱਚ ਇੱਥੇ ਆ ਕੇ ਜਿਹੜਾ ਸਾਰਾ ਕੁਛ ਤੁਹਾਨੂੰ ਆਪਣੇ ਆਪ ਕਰਨਾ ਪਊਗਾ। ਬਾਈ ਜੀ ਸਫਲ ਹੋ ਜਾਓਗੇ, ਥੋੜ੍ਹਾ ਜਿਹਾ ਪੇਸ਼ੈਂਸ ਜਿਹੜੀ ਬਣਾ ਕੇ ਰੱਖਿਓ ਜੇ ਆਪਣੀ, ਅਤੇ ਆਪਦਾ ਜਿਹੜਾ ਕੰਮ ਧੰਦਾ, ਸਮੱਸਿਆਵਾਂ ਜਿਹੜੀਆਂ ਤੁਹਾਨੂੰ ਫੇਸ ਕਰਨੀਆਂ ਪੈਣਗੀਆਂ ਉਹਨਾਂ ਨਾਲ ਬਈ ਹੈਂਡਲ ਕਰਨਾ ਪਊਗਾ। ਤੁਹਾਨੂੰ ਇੱਥੇ ਆ ਕੇ ਸਾਰਾ ਕਲੀਨਿੰਗ ਵੀ ਕਰਨੀ ਪੈਣੀ ਹੈ ਘਰਾਂ ਦੀ, ਤੁਹਾਨੂੰ ਆਪਦੇ ਜਿਹੜੇ ਭਾਂਡੇ ਵੀ ਧੋਣੇ ਪੈਣੇ ਆ, ਕਿਉਂਕਿ ਕਿਸੇ ਦੇ ਨਾਲ ਰਹਿਣਾ ਤਾਂ ਤੁਹਾਨੂੰ ਮੋਸਟਲੀ ਬਾਈ ਜੀ ਸਫਾਈ ਦਾ ਧਿਆਨ ਤਾਂ ਰੱਖਣਾ ਪਊ। ਕਿਸੇ ਦੇ ਘਰੇ ਰਹਿਣਾ, ਕਿਰਾਏ 'ਤੇ ਰਹਿਣਾ, ਤਾਂ ਵੀ ਬਾਈ ਜੀ ਸਫਾਈ ਸਫੂਈ ਦਾ ਧਿਆਨ ਰੱਖਣਾ ਪਊਗਾ। ਕੰਮ ਦੇ ਉੱਤੇ ਵੀ ਬਾਈ ਜੀ ਤੁਹਾਨੂੰ ਬਹੁਤ ਤਰ੍ਹਾਂ ਦੇ ਚੰਗੇ ਮਾੜੇ ਬੰਦੇ ਮਿਲਣਗੇ ਮਿਲਣਗੇ ਖਾਸ ਕਰਕੇ ਕੁੜੀਆਂ ਨੂੰ ਵੀ ਬਾਈ ਇਹਨਾਂ ਗੱਲਾਂ ਨੂੰ ਫੇਸ ਕਰਨਾ ਪਊਗਾ, ਨੋ ਡਾਊਟ ਬਾਈ, ਪਰ ਵਰਥ it ਰਹੂਗਾ ਥੋੜ੍ਹਾ ਜਿਹਾ ਪਲੈਨਿੰਗ ਨਾਲ ਬਾਈ ਜੀ। ਹੁਣ ਸਿੱਧੇ ਜਿਵੇਂ ਅੱਗੇ ਆ ਜਾਂਦੇ ਸੀਗੇ ਵੀ ਪਲੱਸ ਟੂ ਕੀਤੀ, ਆਈਲੈਟਸ ਕੀਤੀ, ਚਲੋ ਵੀ ਕੈਨੇਡਾ ਚੱਲੀਏ, ਹੈ ਨਾ, ਉਹ ਗੱਲਾਂ ਛੱਡ ਕੇ ਜੇ ਤੁਸੀਂ ਪਲੈਨਿੰਗ ਨਾਲ ਆ ਜਾਂਦੇ ਆ ਤਾਂ ਤੁਹਾਡੇ ਲਈ ਜਿਹੜਾ ਦੋ ਹਜ਼ਾਰ ਚੌਵੀ ਦੇ ਵਿੱਚ ਵੀ ਆਉਣਾ, ਜਿਹੜਾ ਕੈਨੇਡਾ ਦੋ ਹਜ਼ਾਰ ਪੱਚੀ ਦੇ ਵਿੱਚ ਵੀ ਆਉਣਾ ਕੈਨੇਡਾ ਵਰਥ it ਰਹੂਗਾ। ਅਦਰਵਾਈਜ਼ ਬਾਈ ਜੀ ਨਹੀਂ ਜਿਹੜਾ ਤੁਹਾਡੇ ਲਈ ਵਰਥ it ਰਹੂਗਾ। ਤੁਸੀਂ ਕੋਈ ਸਕਿੱਲ ਲੈ ਕੇ ਆ ਜਾਓ ਤਾਂ ਮੈਨੂੰ ਲੱਗਦਾ ਵੀ ਕੰਮ ਦੇ ਵਿੱਚ ਤੁਸੀਂ ਸਫਲ ਹੋ ਸਕਦੇ ਆ। ਅਤੇ ਆਪਣੇ ਬਾਈ ਜੀ ਚੈਨਲ ਨੂੰ ਸਬਸਕ੍ਰਾਈਬ ਅਤੇ ਪੇਜ ਆਪਣੇ ਨੂੰ ਫੋਲੋ ਕਰ ਲਿਓ, ਅਤੇ ਆਪਾਂ ਬਾਈ ਜੀ ਤੁਹਾਨੂੰ ਇੱਦਾਂ ਦੀਆਂ ਘੈਂਟ ਘੈਂਟ ਵੀਡੀਓ ਜਿਹੜੀਆਂ ਨੌਲੇਜਫੁੱਲ ਵੀਡੀਓ ਤੁਹਾਡੇ ਲਈ ਆਪਾਂ ਲੈ ਕੇ ਆਉਂਦੇ ਰਵਾਂਗੇ। ਬਹੁਤ ਬਹੁਤ ਧੰਨਵਾਦ ਜੀ।